ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਜੀ ਸਟਾਰ ਟੀਵੀ ਤੋਂ ਕਿਰਪਾਲ ਸਿੰਘ ਤੇ ਅੱਜ ਦੁਬਾਰੇ ਫਿਰ ਹੈੱਡ ਦਰਬਾਰ ਕੋਟਪੁਰਾਣ ਤੋਂ ਟਿੱਬੀ ਸਾਹਿਬ ਤੋਂ ਬਾਬਾ ਜੀ ਵੱਲੋਂ ਜਿਹੜੀ ਹੈ ਪਸ਼ੂਆਂ ਵਾਸਤੇ ਜਿਹੜੀ ਹੈ ਚਾਰੇ ਦੀ ਜਿਹੜੀ ਸੇਵਾ ਦੁਬਾਰੇ ਫਿਰ ਲੈ ਕੇ ਆਏ ਆ। ਔਰ ਆਮ ਅਕਸਰ ਦੇਖਿਆ ਜਾਂਦਾ ਵੀ ਜਦੋਂ ਕੋਈ ਵੀ ਮੁਸੀਬਤ ਆਉਂਦੀ ਹੈ ਪੰਜਾਬ ਦੇ ਉੱਤੇ ਤਾਂ ਆਪਾਂ ਟਰੈਕਟਰ, ਟਰਾਲੀਆਂ ਔਰ ਟਰੱਕ ਭਰ ਭਰ ਕੇ ਇੱਕੋ ਦਮ ਆ ਜਾਂਦੇ ਆ, ਲੇਕਿਨ ਜਦੋਂ ਮੁਸੀਬਤ ਤੋਂ ਬਾਅਦ ਕਿਤੇ ਥੋੜ੍ਹੇ ਅਰਸੇ ਤੋਂ ਬਾਅਦ ਜੇ ਆਪਾਂ ਨੂੰ ਲੋੜ ਪੈਂਦੀ ਹੈ ਬਾਅਦ 'ਚ, ਫਿਰ ਬਹੁਤ ਜਿਹੜੀ ਆ ਘੱਟ ਸੰਸਥਾਵਾਂ ਜਾਂ ਗੁਰਦੁਆਰਾ ਸਾਹਿਬ ਦੀਆਂ ਜਿਹੜੀ ਸੇਵਾ ਰਹਿ ਜਾਂਦੀਆਂ। ਅੱਜ ਉੱਦਾਂ ਹੀ ਅ, ਜਦੋਂ ਹੁਣ ਮੌਸਮ ਥੋੜ੍ਹਾ ਜਿਹਾ ਕਰਵਟ ਵੀ ਬਦਲ ਰਿਹਾ ਔਰ ਅ, ਜਾਨਵਰਾਂ ਵਾਸਤੇ ਜਿਹੜਾ ਪਸ਼ੂ ਦਾ ਜਿਹੜਾ ਚਾਰਾ ਬਾਬਾ ਜੀ ਵੱਲੋਂ ਲੈ ਕੇ ਆ ਰਹੇ ਆ ਔਰ ਸੰਸਥਾਵਾਂ ਜਿਹੜੀਆਂ ਉਹਨਾਂ ਦਾ ਵੀ ਅ, ਆਪਣੀਆਂ ਸੰਸਥਾਵਾਂ ਜਿੱਥੇ ਪ- ਲੈ ਕੇ ਆ ਰਹੇ ਆ ਔਰ ਜਿਹੜੇ ਨੌਜਵਾਨ ਵੀਰ ਜਿਹੜੇ ਪਿੰਡਾਂ ਵਿੱਚੋਂ ਰਸਦ ਇਕੱਠੀ ਕਰਕੇ ਲੈ ਕੇ ਆ ਰਹੇ ਸੀ, ਉਹਦੇ ਵਿੱਚ ਹੁਣ ਆਪਣੀ ਜੀਰੀ ਦੇ ਜਾਂ ਜਿਹੜੀ ਵਢਾਈ ਹੈ ਸ਼ੁਰੂ ਹੋਣ ਲੱਗੀ ਆ ਤੇ ਉਹ ਅੱਜ ਅਸੀਂ ਵੀ ਜਦੋਂ ਆਏ ਆ ਤਾਂ ਉਸ ਕਾਫੀ ਘੱਟ ਹੈ ਜਿਹੜੀ ਆ ਅ, ਦੇਖਣ ਨੂੰ ਮਿਲੀ ਆ, ਲੇਕਿਨ ਬਾਬਾ ਜੀ ਵੱਲੋਂ ਕਾਫੀ ਜਿਹੜੀਆਂ ਗੱਡੀਆਂ ਦੀ ਤਾਦਾਦ ਦੇ ਵਿੱਚ ਰਾਸ਼ਨ ਲੈ ਕੇ ਪਹੁੰਚੇ ਆ। ਔਰ ਸਾਡੇ ਵਿੱਚ ਬਾਬਾ ਜੀ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਸੀ, ਕਿਉਂਕਿ ਆਮ ਸੰਸਥਾਵਾਂ ਜਦੋਂ ਆਉਂਦੀਆਂ ਹੈ, ਗੱਡੀਆਂ ਭਰ ਕੇ ਜਾਂ ਟਰੈਕਟਰ ਭਰ ਕੇ ਲੈ ਕੇ ਆਉਂਦੇ ਆ ਔਰ ਜਿਹੜੇ ਨੂੰ ਦੇ ਜਾਂਦੇ ਆ ਮੂਹਰੇ ਜਿਹੜੇ ਅ, ਆਉਂਦੇ ਆ ਤਾਂ ਉਹਨਾਂ ਨੂੰ ਦੇ ਕੇ ਚੱਲ ਜਾਂਦੇ ਜਿਹੜੇ, ਲੇਕਿਨ ਲੋੜਵੰਦਾਂ ਕੋਲ ਜਿਹੜੀ ਰਾਸ਼ਨ ਘੱਟ ਪਹੁੰਚੀ ਆ। ਲੇਕਿਨ ਬਾਬਾ ਜੀ ਅਵਤਾਰ ਸਿੰਘ ਜੀ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਅ, ਜਦੋਂ ਕਿ ਹੁਣ ਜਿਹੜਾ ਤੀਜੀ ਜਿਹੜੀ ਆ ਬਾਰ ਜਿਹੜਾ ਰਾਸ਼ਨ ਜਿਹੜੀ ਲੈ ਕੇ ਆ ਚੁੱਕੇ ਆ, ਉਹਨਾਂ ਨੇ ਡੰਪ ਬਣਾਏ ਹੋਏ ਆ, ਜਿਹੜੇ ਕਿ ਜਿਵੇਂ ਸ- ਅ, ਭਾਈ ਪ੍ਰਦੀਪ ਸਿੰਘ ਜੀ ਆ, ਉਹਨਾਂ ਨੂੰ ਉਹਨਾਂ ਨੇ ਡਿਊਟੀ ਸੰਭਾਲੀ ਹੋਈ ਆ ਵੀ ਕਿੱਥੇ ਕਿੱਥੇ ਲੋੜ ਹੈ ਤਾਂ ਉੱਥੇ ਉੱਥੇ ਜਿਹੜਾ ਸਮਾਨ ਪਹੁੰਚ ਰਿਹਾ। ਤੇ ਅੱਜ ਆਪਾਂ ਦੁਬਾਰੇ ਫਿਰ ਅ, ਭਾਈ ਪ੍ਰਦੀਪ ਸਿੰਘ ਜੀ ਨਾਲ ਗੱਲਬਾਤ ਕਰਾਂਗੇ। ਅ, ਫਤਿਹ ਦੀ ਸਾਂਝ ਪਾਉਂਦੇ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਭਾਈ ਸਾਹਿਬ, ਹੁਣ ਪਾਣੀ ਦਾ ਤਾਦਾਦ ਜਿਹੜੀ ਹੈ ਕਾਫੀ ਘਟ ਚੁੱਕੀ ਆ ਤੇ ਸੰਸਥਾਵਾਂ ਵੀ ਜਿਹੜੀਆਂ ਕਾਫੀ ਜ਼ੋਰ ਵੀ ਲੱਗ ਚੁੱਕਿਆ, ਲੇਕਿਨ ਅੱਜ ਬਾਬਾ ਜੀ ਵੱਲੋਂ ਫੇਰ ਜਿਹੜੀ ਵੱਡੀ ਤਾਦਾਦ ਦੇ ਵਿੱਚ ਅੱਜ ਪਸ਼ੂਆਂ ਦਾ ਜਿਹੜਾ ਚਾਰਾ ਲੈ ਕੇ ਆਇਆ, ਔਰ ਕਿਵੇਂ ਦੇ ਹਾਲਾਤ ਕਿਵੇਂ ਦੇ ਹੈਗੇ ਜਿਹੜੇ ਉਰੇ ਪਹਿਲਾਂ ਸਾਂਝੇ ਕਰੀਏ।
ਸਾਰਿਆਂ ਨੂੰ ਪਿਆਰ ਨਾਲ, ਜਿੰਨੀਆਂ ਵੀ ਸੰਗਤਾਂ ਰੋਪੜ ਤੋਂ ਚੱਲ ਕੇ ਆਈਆਂ, ਜੀ ਸਟਾਰ ਵਾਲੇ ਆਪ ਜੀ ਟੀਮ ਸਾਰੀ ਆਏ ਹੋ, ਤਹਿ ਦਿਲ ਤੋਂ ਜਿੱਥੇ ਸ਼ੁਕਰਾਨਾ ਕਰਦਾ ਉੱਥੇ ਗੱਜ ਕੇ ਫਤਿਹ ਵੀ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਤੀਸਰੀ ਵਾਰੀ ਸਾਡੇ ਕੋਲੇ ਮਹਾਂਪੁਰਖ ਸੰਤ ਬਾਬਾ ਅਵਤਾਰ ਸਿੰਘ ਜੀ ਔਰ ਸੱਚਖੰਡ ਵਾਸੀ ਸੰਤ ਬਾਬਾ ਖੁਸ਼ਹਾਲ ਸਿੰਘ ਜੀ, ਜਿਨ੍ਹਾਂ ਤੋਂ ਵਰਸਾਏ ਹੋਏ ਸੰਤ ਬਾਬਾ ਅਵਤਾਰ ਸਿੰਘ ਜੀ, ਅੱਜ ਤੀਜੀ ਵਾਰੀ ਗੁਰਦਾਸਪੁਰ ਦੇ ਵਿੱਚ ਫਿਰ ਹੜ੍ਹ ਪੀੜਤਾਂ ਦੇ ਲਈ ਜੋ ਚਾਰੇ ਦੀ ਸੇਵਾ ਲੈ ਕੇ ਆਏ ਹਨ, ਉਹਨਾਂ ਦਾ ਸਾਰੀਆਂ ਸੰਗਤਾਂ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਜਦ ਕਿ ਹੁਣ ਸਾਰਿਆਂ ਦਾ ਤਕਰੀਬਨ ਤਕਰੀਬਨ ਜ਼ੋਰ ਵੀ ਹੋ ਚੁੱਕਿਆ ਤੇ ਹੁਣ ਜ਼ਿਆਦਾ ਲੋੜ ਹੈ, ਤਾਂ ਉਹਨਾਂ ਨੇ ਹੁਣ ਵੀ ਸਾਡਾ ਸਾਥ ਦਿੱਤਾ। ਮੈਂ ਬਹੁਤ ਧੰਨਵਾਦ ਕਰਦਾ ਹਾਂ ਜੀ।
ਤੇ ਹਾਲਾਤ ਦੀ ਗੱਲ ਕਰੀਏ ਮਹਾਰਾਜ, ਕਿ- ਕਿਵੇਂ ਦੇ ਹਾਲਾਤ ਹੈ ਜਿਹੜੇ ਉਰੇ ਦੇਖਣ ਨੂੰ ਮਿਲ ਰਹੇ ਆ?
ਹਾਲਾਤ ਤਾਂ ਦੇਖੋ ਜੀ, ਪਾਣੀ ਤਾਂ ਉੱਤਰ ਗਿਆ ਜੀ ਤਕਰੀਬਨ ਤਕਰੀਬਨ, ਬਾਕੀ ਫਸਲਾਂ ਦਾ ਤਾਂ ਬਹੁਤ ਮਾੜਾ ਹਾਲ ਹੈ ਜੀ, ਅਤੇ ਜਿਹੜਾ ਪਸ਼ੂਆਂ ਦਾ ਉਹ ਵੀ ਕਿਤੇ ਕਿਤੇ। ਵੈਸੇ ਸੰਗਤਾਂ ਬਹੁਤ ਸੇਵਾ ਕੀਤੀ ਹੈ ਇਸ ਏਰੀਏ ਦੇ ਵਿੱਚ, ਅਤੇ ਫਿਰ ਵੀ ਜਿੱਥੇ ਲੋੜ ਹੈ ਉੱਥੇ ਅਸੀਂ ਪਹੁੰਚਣ ਦੀ ਕਿਰਪਾ ਪਹੁੰਚਾਂਗੇ ਜ਼ਰੂਰ ਜੀ। ਹਾਂਜੀ।
ਤੇ ਬਾਬਾ ਜੀ ਅਵਤਾਰ ਸਿੰਘ ਜੀ ਵੱਲੋਂ ਭਾਈ ਪ੍ਰਦੀਪ ਸਿੰਘ ਜੀ ਦੀ ਡਿਊਟੀ ਲਗਾਈ ਗਈ ਹੈ ਔਰ ਬਹੁਤ ਹੀ ਤਨਦੇਹੀ ਦੇ ਨਾਲ ਅਸੀਂ ਦੇਖਿਆ ਹੈ ਉਹਨਾਂ ਨੇ ਆਪਣੀ ਅ, ਜਿਵੇਂ ਕਿ ਗੁਰੂ ਘਰ ਦੇ ਜਿਹੜੇ ਵਜ਼ੀਰ ਵੀ ਹੈਗੇ ਆ, ਜਿੱਥੇ ਅ, ਆਪਣੀ ਅ, ਕੀਰਤਨ ਦੇ ਨਾਲ ਲੋਕਾਂ ਨੂੰ ਨਿਹਾਲ ਕਰਦੇ ਆ, ਔਰ ਉੱਥੇ ਹੀ ਮੋਢੇ ਦੇ ਨਾਲ ਮੋਢਾ ਜੋੜ ਕੇ ਉਹ ਸੇਵਾ ਜਿਹੜੀ ਆ ਕਰ ਰਹੇ ਨੇ। ਜਿਵੇਂ ਕਿ ਅੱਜ ਤੁਸੀਂ ਇਹਨਾਂ ਦੇ ਜਿਹੜੇ ਕੱਪੜੇ ਆ ਵਾਈਟ ਦੇਖ ਰਹੇ, ਲੇਕਿਨ ਜਦੋਂ ਹੜ੍ਹ ਪੀੜਤ ਦੀ ਇਹ ਸਥਿਤੀ ਦੇਖਣ ਦੇ ਬਾਵਜੂਦ ਵੀ ਉਹਨਾਂ ਨੇ ਆਪਣੀ ਕੱਪੜੇ ਦੀ ਨਹੀਂ ਪਰਵਾਹ ਕੀਤੀ, ਆਪਣੇ ਸਿਹਤ ਦੀ ਪਰਵਾਹ ਨਹੀਂ ਕੀਤੀ ਆ, ਤੇ ਉਹ ਅ, ਜਿੱਥੇ ਕਿ ਅ, ਰਸਤਾ ਖਰਾਬ ਸੀ ਜਾਂ ਅ, ਮਿੱਟੀ ਦੀ ਸੇਵਾ ਦੀ, ਚਾਹੇ ਪਸ਼ੂਆਂ ਦੀ ਸੇਵਾ, ਚਾਹੇ ਰਾਸ਼ਨ ਦੀ ਸੇਵਾ, ਉਹ ਬਹੁਤ ਹੀ ਅ, ਆਪਣੇ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ, ਬਾਬਾ ਜੀ ਦੀ ਗਾਈਡਲਾਈਨਸ ਦੇ ਨਾਲ ਵਧੀਆ ਤਰੀਕੇ ਦੇ ਨਾਲ ਨਿਭਾਇਆ। ਤੇ ਸਾਡੇ ਵਿੱਚ ਹੋਰ ਅ, ਪਹੁੰਚ ਰਹੇ ਨੇ। ਅ, ਸਰ, ਕਿਵੇਂ ਦੇਖ ਰਹੇ ਹੋ ਅੱਜ ਆਪਾਂ ਅ, ਹਾਲਾਤ ਅ, ਅੱਗੇ ਨਾਲੋਂ ਕਾਫੀ ਜਿਹੜਾ ਪਾਣੀ ਦਾ ਜ- ਦੱਸਿਆ ਗਿਆ ਜੀ। ਗੁਰਮੁਖ ਸਿੰਘ ਜੀ ਜਿਹੜੇ ਰੋਪੜ ਤੋਂ ਵਿਸ਼ੇਸ਼ ਤੌਰ ਤੇ ਬਾਬਾ ਜੀ ਅਵਤਾਰ ਸਿੰਘ ਜੀ ਦੇ ਨਾਲ ਉਰੇ ਪਹੁੰਚੇ ਨੇ। ਤੇ ਅ, ਸਰ, ਕਿਵੇਂ ਦੇਖ ਰਹੇ ਹੋ ਅੱਜ ਹਾਲਾਤ ਹੈ ਜਿਹੜੀ ਕਾਫੀ ਅ, ਸੁਧਰ ਗਏ ਨੇ, ਲੇਕਿਨ ਪਸ਼ੂਆਂ ਦੀ ਮਾਰ ਜਾਂ ਖੇਤੀਬਾੜੀ ਦੀ ਮਾਰ ਜਿਹੜੀ ਹੈ ਪੈ ਰਹੀ ਹੈ?
ਜੋ ਜਿਵੇਂ ਦੱਸਿਆ ਗਿਆ ਹੈ, ਜਿਵੇਂ ਦੇਖ ਰਹੇ ਹਾਂ, ਅਜੇ ਤਾਂ ਸਿਰਫ ਪਾਣੀ ਉਤਰਿਆ ਹੈ। ਜੋ ਹਾਲਾਤ ਹੈ ਅੱਜ ਤੋਂ ਬਦਤਰ ਜੋ ਹੈ ਹੋਣੇ ਆ। ਅੱਜ ਤੱਕ ਤਾਂ ਰੋਟੀ ਦਾ ਮਸਲਾ ਸੀ ਸੀ ਬੰਦੇ ਭੁੱਖੇ ਜੋ ਬੈਠੇ ਸੀ, ਛੱਤਾਂ 'ਤੇ ਬੈਠੇ ਸੀ, ਇੱਧਰ ਬੈਠੇ ਸੀ ਉਹ। ਅੱਜ ਤੱਕ ਦਾ ਮਸਲਾ ਜਿਹੜਾ ਹੈ ਉਹਨਾਂ ਦਾ ਰੋਟੀ ਦਾ ਹੀ ਰਿਹਾ ਵੀ ਚਲੋ ਉਹਨਾਂ ਦਾ ਪੇਟ ਲਿਖ ਹੋਇਆ, ਲੇਕਿਨ ਅਜੋਂ ਜਦੋਂ ਪਾਣੀ ਉਤਰਿਆ, ਸਮੱਸਿਆ ਤੇ ਹੁਣ ਸਾਰੀਆਂ ਜੋ ਸਾਹਮਣੇ ਆ ਰਹੀਆਂ ਹਨ, ਪਸ਼ੂਆਂ ਦੇ ਚਾਰੇ ਵਾਸਤੇ, ਦੂਜੇ ਉਹਨਾਂ ਦੇ ਮਕਾਨਾਂ ਵਾਸਤੇ, ਅਤੇ ਦੂਜੀ ਜੋ ਪਾਣੀ ਖੜ੍ਹਨ ਦੇ ਨਾਲ ਬਿਮਾਰੀਆਂ ਬੜੀਆਂ ਜੋ ਆ ਰਹੀਆਂ ਹਨ, ਉਲਟੀਆਂ ਟੱਟੀਆਂ ਦੀਆਂ, ਕਿਉਂਕਿ ਪਾਣੀ ਵੀ ਪ੍ਰਦੂਸ਼ਿਤ ਹੋ ਚੁੱਕਾ ਹੈ। ਹੁਣ ਪਾਣੀ ਦੀ ਲੋੜ ਵੀ ਬਹੁਤ ਜ਼ਰੂਰਤ ਹੈ। ਇਸ ਕਰਕੇ ਜੋ ਇਹਨਾਂ ਜ਼ਰੂਰਤਾਂ ਹੈ, ਇਹ ਜ਼ਰੂਰਤਾਂ ਲਈ ਜੋ ਹੈ ਜਦੋਂ ਨਵਾਂ ਨਵਾਂ ਲੋਕਾਂ ਨੂੰ ਦ- ਲੱਗਦਾ ਹੈ ਕਿ ਹੜ੍ਹ ਆ ਗਏ ਹਨ, ਨਵੇਂ ਦੂਰੋਂ ਦੂਰੋਂ ਸਾਰੇ ਆਪਣੀ ਸੇਵਾ ਲੈ ਕੇ ਆ ਜਾਂਦੇ ਹਨ। ਉਹੀ ਦੋ ਚਾਰ ਦਸ ਦਿਨ ਸੇਵਾ ਕਰਦੇ ਹਨ। ਬਾਅਦ ਦੇ ਵਿੱਚ ਅਸਲੀ ਤਾਂ ਸੇਵਾ ਹੁਣ ਹੈ ਜੋ ਲੋਕਾਂ ਦੇ ਜਦੋਂ ਹੁਣ ਘਰਾਂ ਵੱਲ ਦੇਖਣਾ ਹੈ, ਲੋਕਾਂ ਦੇ ਜਾਨਵਰਾਂ ਵੱਲ ਦੇਖਣਾ ਹੈ ਅਤੇ ਉਹਦੀਆਂ ਫਸਲਾਂ ਵੱਲ ਦੇਖਣਾ ਹੈ, ਕਿਉਂਕਿ ਜੋ ਹਾਲਾਤ ਬਣ ਗਏ ਹਨ, ਇੰਨਾ ਵ- ਵੱਧ ਕੇ ਰੇਤਾ ਇੱਥੇ ਖੇਤਾਂ 'ਚ ਪੰਜ ਪੰਜ ਸੱਤ ਸੱਤ ਫੁੱਟ ਵੀ ਪੈ ਗਿਆ, ਘਰਾਂ ਦੇ ਵੀ ਪੈ ਗਿਆ ਹੈ। ਤੋ ਉਸ ਦੇ ਨਾਲ ਜੋ ਹੈ ਫਸਲਾਂ ਜੋ ਹੈ ਬੀਜਾਂ, ਉਹਨੂੰ ਚੱਕਾਂਗੇ ਰੇਤਾ, ਅਗਲੀ ਫਸਲ ਤਦੇ ਬੀਜਾਂਗੇ। ਇਸ ਕਰਕੇ ਜੋ ਹੈ ਲੱਗਦਾ ਹੈ ਕਿ ਛੇ ਮਹੀਨੇ ਤੱਕ ਘੱਟ ਤੋਂ ਘੱਟ ਵੀ ਜੋ ਹੈ ਜ਼ਿਮੀਂਦਾਰ ਸੰਭਲ ਨਹੀਂ ਸਕਦਾ। ਅਗਰ ਉਹਨਾਂ ਦੀ ਮਦਦ ਕਰਾਂਗੇ, ਉਹ ਰੇਤਾ ਚੁੱਕਿਆ ਜਾਏਗਾ ਅਤੇ ਪਸ਼ੂ ਉਹਨਾਂ ਦੇ ਜੋ ਹੈ ਚਾਰਾ ਦਿੱਤਾ ਜਾਏਗਾ ਤਾਂ ਪਸ਼ੂ ਬਚਣਗੇ, ਕਿਉਂਕਿ ਚਾਰਾ ਵੀ ਨਹੀਂ ਇੱਥੇ ਨੇੜੇ ਤੇੜਾ ਹੈਗਾ, ਉਹਨਾਂ ਦੇ ਖੇਤਾਂ 'ਚ ਰੇਤਾ ਹੀ ਭਰਿਆ ਗਿਆ। ਇਸ ਕਰਕੇ ਬਹੁਤ ਸਾ ਇੱਥੇ ਜ਼ਰੂਰਤ ਹੈ ਜੋ ਅੱਜ ਜੋ ਸੇਵਾ ਹੈ ਉਹਨਾਂ ਦੀ ਕੀਤੀ ਜਾਵੇ। ਜੋ ਬਾਬਾ ਜੀ ਸੰਤ ਅਵਤਾਰ ਸਿੰਘ ਜੀ ਜੋ ਹੈ ਪਹਿਲਾਂ ਵੀ ਸਾਡੀਆਂ ਸੇਵਾ ਕਰਦੇ ਹਨ, ਇਹ ਬਹੁਤ ਦੂਰੋਂ ਦੇਸੀ ਦੇ ਨਾਲ ਜੋ ਹੈ ਇੱਥੇ ਸੇਵਾ ਜੋ ਹੈ ਪੁਜਾ ਰਹੇ ਹਨ, ਕਿਉਂਕਿ ਪਹਿਲੇ ਵੀ ਇੱਥੇ ਆਉਂਦੇ ਜਾਂਦੇ ਰਹੇ ਹਨ। ਇਸ ਲਈ ਇਹਨਾਂ ਨੂੰ ਇੱਥੇ ਪੂਰੀ ਵਾਕਫੀਅਤ ਹੈ ਪਿੰਡਾਂ ਦੀ। ਬਾਕੀ ਪ੍ਰਦੀਪ ਸਿੰਘ ਜੋ ਇਹਨਾਂ ਦੇ ਨਾਲ ਜੁੜੇ ਹੋਏ ਹਨ ਅੱਗੇ, ਇਹਨਾਂ ਨੂੰ ਜ਼ਿਆਦਾ ਇੱਥੇ ਪਤਾ ਹੈ। ਇਸ ਕਰਕੇ ਜੋ ਹੈ ਡੰਪ ਇੱਥੇ ਬਣਾ ਕੇ ਜੋ ਅਸਲੀ ਅਸਲੀ ਜਿਸ ਬੰਦੇ ਤੱਕ ਸਮਾਨ ਪਹੁੰਚਣਾ ਹੈ, ਉਹ ਇਸੇ ਤਰ੍ਹਾਂ ਪਹੁੰਚੇਗਾ। ਅਗਰ ਇਹ ਇਸ ਤਰ੍ਹਾਂ ਡੰਪ ਬਣਾ ਕੇ ਇੱਥੇ ਘਰ ਘਰ ਜਾ ਕੇ ਜਿੱਦਾਂ ਪ੍ਰਦੀਪ ਸਿੰਘ ਜੀ ਮਿਹਨਤ ਕਰ ਰਹੇ ਹਨ ਵੀ ਕਿਹਨੂੰ ਜ਼ਰੂਰਤ ਹੈ। ਰਸਤੇ ਵਿੱਚ ਤੇ ਬਹੁਤ ਹੀ ਰੋਕਣ ਵਾਲੇ ਹਨ ਅਤੇ ਦੇਖਿਆ ਹੀ ਇਹ ਇਹ ਸਮਾਂ ਇਹੋ ਜਿਹਾ ਹੁੰਦਾ ਹੈ। ਲੋਕਾਂ ਸਾਡੇ ਰੋਪੜ ਵੀ ਜਦੋਂ ਪਿਛਲੇ ਹੜ੍ਹ ਆਇਆ ਸੀ, ਜੋ ਰੋਡ 'ਤੇ ਬੈਠੇ ਸਨ ਉਹੀ ਥੱਲੇ ਵਾਲੇ ਉਹੀ ਸਾਰਾ ਸਮਾਨ ਲਈ ਜਾਂਦੇ ਸੀ। ਲੋਕ ਆਉਂਦੇ ਹਨ, ਸਮਾਨ ਦੇ ਕੇ ਲੰਘ ਜਾਂਦੇ ਹਨ, ਉਹ ਇਹ ਨਹੀਂ ਦੇਖਦੇ ਕਿ ਇਹਨਾਂ ਨੂੰ ਜ਼ਰੂਰਤ ਹੈ ਨਹੀਂ ਹੈ। ਜੋ ਜ਼ਿਮੀਂਦਾਰ ਅੰਦਰ ਬੈਠੇ ਆ, ਜ਼ਰੂਰਤ ਉਹਨਾਂ ਨੂੰ ਹੈ। ਸੋ ਇਹ ਬਹੁਤ ਬੜਾ ਇਹਨਾਂ ਦਾ ਉਪਰਾਲਾ ਹੈ, ਇਹਨਾਂ ਦੀ ਸੇਵਾ ਸੰਤ ਬਾਬਾ ਅਵਤਾਰ ਸਿੰਘ ਜੀ ਦੀ, ਅਸੀਂ ਵੀ ਇਹਨਾਂ ਨਾਲ ਜੁੜੇ ਹੋਏ ਹਾਂ। ਸੋ ਇਸ ਕਰਕੇ ਜੋ ਹੈ ਵਾਹਿਗੁਰੂ ਇਹਨਾਂ ਦੇ ਮਿਹਰ ਰੱਖੇ, ਹੋਰ ਜਿੰਨੀ ਵੀ ਲੰਬੀ ਸੇਵਾ ਹੋ ਸਕੇ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਭਾਈ ਪ੍ਰਦੀਪ ਸਿੰਘ ਜੀ, ਆਪਾਂ ਜੇ ਗੱਲ ਕਰੀਏ ਅੱਜ ਦੁਬਾਰੇ ਫੇਰ ਅ, ਆਪਾਂ ਰਸਦ ਲੈ ਕੇ ਆਏ ਆ ਔਰ ਇਹ ਜਿਹੜਾ ਡੰਪ ਕਰਨ ਵਾਸਤੇ ਉਹਨੂੰ ਕਾਫੀ ਜਿਹੜੀ ਹੈ ਤਦਾਦ ਦੇ ਵਿੱਚ ਜਗ੍ਹਾ ਚਾਹੀਦੀ ਹੋਈ ਹੈ, ਤੇ ਅੱਜ ਉਹਨਾਂ ਦੇ ਕਿਹਨਾਂ ਦੇ ਪਰਿਵਾਰ ਦੇ ਵਿੱਚ ਪਹੁੰਚ। ਜੀ ਜੀ ਹਾਂਜੀ, ਤੇ ਤੁਸੀਂ ਤੁਸੀਂ ਦੇਖਿਆ ਜੀ, ਭਾਈ ਪ੍ਰਦੀਪ ਸਿੰਘ ਜੀ ਹੋਣਾਂ ਦੇ ਜਿਹੜੇ ਅ, ਸਹਿਯੋਗੀ ਆ, ਉਹਨਾਂ ਵੱਲੋਂ ਉਰੇ ਸਮਾਨ ਜਿਹੜਾ ਰੱਖਣ ਵਾਸਤੇ ਕਾਫੀ ਜਗ੍ਹਾ ਚਾਹੀਦੀ ਹੈ, ਲੇਕਿਨ ਉਰੇ ਫ- ਅ, ਜਿਹੜੀ ਡੈਰੀ ਫਾਰਮ ਹੈ ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਸਾਨੂੰ ਦੇਖਣ ਨੂੰ ਮਿਲਿਆ। ਜਿਵੇਂ ਕਿ ਪਿਛਲੀ ਵਾਰ ਵੀ ਕਾਫੀ ਗੱਡੀਆਂ ਆਈਆਂ ਸੀ, ਅ, ਜਦੋਂ ਵੀ ਗੱਡੀ ਆਉਂਦੀ ਹੈ ਉਹਨੂੰ ਅ, ਕਾਫੀ ਗੱਡੀਆਂ ਆਉਣ ਦੇ ਵਿੱਚ ਜਿਹੜਾ ਸਮਾਨ ਸੀ ਉਹ ਗੱਠਾਂ ਕਾਫੀ ਵੱਡਾ ਅ, ਜਗ੍ਹਾ ਚਾਹੀਦੀ ਉਹਦੇ ਵਾਸਤੇ, ਲੇਕਿਨ ਉਰੇ ਡਾਰੀ ਡੈਰੀ ਫਾਰਮ ਹੈ ਜਿਹੜਾ ਉਹਨਾਂ ਦਾ, ਪਿਛਲੀ ਵਾਰ ਜਦੋਂ ਵੀ ਅਸੀਂ ਰਸਦ ਲੈ ਕੇ ਆਏ ਸੀ ਉਹਨਾਂ ਨੇ ਪੂਰੀ ਸੇਵਾ ਵੀ ਕੀਤੀ ਹੈ, ਚਾਹ ਪਾਣੀ ਸੇਵਾ, ਲੰਗਰ ਦੀ ਸੇਵਾ ਵੀ ਕੀਤੀ। ਅੱਜ ਦੁਬਾਰੇ ਫਿਰ ਉਹੀ ਪਰਿਵਾਰ ਦੇ ਵਿੱਚ ਬੈਠ ਕੇ ਅੱਜ ਉਹਨਾਂ ਨੇ ਦੁਬਾਰੇ ਫਿਰ ਬਾਬਾ ਜੀ ਦੀ ਸੇਵਾ ਕੀਤੀ ਔਰ ਸੰਗਤ ਜਿਹੜੀ ਹੈ ਉਹਨਾਂ ਨੂੰ ਪ੍ਰਸ਼ਾਦਾ ਵੀ ਛਕਾਇਆ ਔਰ ਉਰੇ ਰੱਖਣ ਵਾਸਤੇ ਇੱਕ ਅ, ਸਥਾਨ ਵੀ ਦਿੱਤਾ ਗਿਆ ਜਿਹੜਾ ਕਿ ਕਾਫੀ ਵੱਡੀ ਸਥਾਨ ਜਿਹੜਾ ਚਾਹੀਦਾ ਉਹਦੇ ਵਾਸਤੇ। ਭਾਈ ਪ੍ਰਦੀਪ ਸਿੰਘ ਜੀ ਨੇ ਇੱਥੋਂ ਹੀ ਜਿਹੜਾ ਸਾਰਾ ਡਿਸਟ੍ਰੀਬਿਊਟ ਕੀਤਾ। ਬਾਬਾ ਜੀ, ਕਿਵੇਂ ਦੇਖ ਰਹੇ ਹੋ ਪਰਿਵਾਰ ਦੀ ਸੇਵਾ ਨੂੰ ਅੱਜ?
ਗੁਰੂ ਰੂਪ ਸਾਧ ਸੰਗਤ ਜੀ, ਉਹ ਸਾਰੀਆਂ ਸਿੱਖ ਸੰਗਤਾਂ ਨੂੰ ਦਾਸ ਵੱਲੋਂ ਅਤੇ ਹੋਰ ਸਾਰੇ ਜੋ ਵੀ ਰੋਪੜ ਤੋਂ ਸੇਵਾਦਾਰ ਆਏ ਹਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਅਸੀਂ ਉੱਥੋਂ ਸਮਾਨ ਲਿਆਉਣਾ ਸੌਖਾ ਹੈ, ਉਹਨੂੰ ਅੱਗੇ ਵਰਤਾਉਣਾ ਬੜਾ ਔਖਾ ਹੈ, ਕਿਉਂਕਿ ਭੇਤੀ ਬੰਦਾ ਹੀ ਵਰਤਾ ਸਕਦਾ। ਉਹਨੂੰ ਇਲਾਕੇ ਦਾ ਪਤਾ ਹੁੰਦਾ ਵੀ ਕਿਹੜੇ ਜਗ੍ਹਾ 'ਤੇ ਕਿਆ ਚੀਜ਼ ਜਾਣੀ ਹੈ, ਕਿਹੜੀ 'ਤੇ ਕਿਆ ਜਾਣੀ ਆ, ਕਿਹਨੂੰ ਕਿਹੜੀ ਚੀਜ਼ ਦੀ ਲੋੜ ਆ, ਕਿਹੜੀ ਕਿਹੜੀ ਚੀਜ਼ ਦੀ ਲੋੜ ਆ। ਇਸ ਕਰਕੇ ਜਦੋਂ ਅਸੀਂ ਸਮਾਨ ਲੈ ਕੇ ਪਹਿਲਾਂ ਤੁਰਨਾ ਤਾਂ ਦੋ ਤਿੰਨ ਪਹਿਲਾਂ ਸੋਚਦੇ ਵੀ ਕਿਆ ਕਰਿਆ ਜਾਵੇ। ਐਡੀ ਦੂਰ 'ਤੇ ਸਮਾਨ ਸਾਰੇ ਦਿਨ ਤੇ ਪਹੁੰਚਦਾ ਹੀ ਆ ਗੱਡੀਆਂ। ਅਜੇ ਅਸੀਂ ਪਹੁੰਚ ਗਏ, ਛੋਟੀਆਂ ਗੱਡੀਆਂ, ਜਿਹੜੀਆਂ ਵੱਡੀਆਂ ਗੱਡੀਆਂ ਚਾਰ ਵਾਲੀਆਂ ਅਜੇ ਪਿੱਛੇ ਆ ਤਕਰੀਬਨ, ਉਹ ਅਜੇ ਗੁਰਦਾਸਪੁਰ ਤੋਂ ਵੀ ਪਿੱਛੇ ਹੀ ਆ ਅਜੇ, ਉਹ ਫਿਰ ਲਾਉਣੀਆਂ ਵੀ ਆ। ਇਸ ਕਰਕੇ ਅਸੀਂ ਇੱਕ ਦਿਹਾੜੀ ਦੇ ਵਿੱਚ ਆ ਕੇ ਉਹਨਾਂ ਨੂੰ ਵਰਤਾ ਨਹੀਂ ਸਕਦੇ ਤੇ ਇੰਨੀਆਂ ਗੱਡੀਆਂ ਨੂੰ, ਕਿਉਂਕਿ ਪਹਿਲੀ ਵਾਰ ਬਾਰਾਂ ਗੱਡੀਆਂ ਸੀ, ਫਿਰ ਅਠਾਰਾਂ ਸੀ, ਐਤਕੀ ਤੇਰਾਂ ਗੱਡੀਆਂ। ਦੋ ਜਗ੍ਹਾ ਸੀ, ਫਿਰ ਸੋਚ ਕੇ ਨਾ ਬੜੀ ਸੋਚ ਵਿਚਾਰ ਦੇ ਨਾਲ ਦੋ ਜਗ੍ਹਾ ਡੰਪ ਬਣਾਇਆ, ਇੱਕ ਅਜਨਾਲੇ ਬਣਾਇਆ ਜਥੇਦਾਰ ਸੁਰਤਾ ਸਿੰਘ ਦੇ ਪਰਿਵਾਰ ਦੇ ਘਰ, ਅਤੇ ਦੂਸਰਾ ਅਸੀਂ ਸਰਦਾਰ ਲਖਵਿੰਦਰ ਸਿੰਘ ਜੀ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਅਸੀਂ ਹੁਣ ਬੈਠੇ ਹਾਂ, ਉਹਨਾਂ ਦਾ ਘਰ ਅਸੀਂ ਚੁਣਿਆ, ਕਿਉਂਕਿ ਘਰ ਬੜਾ ਖੁੱਲ੍ਹਾ। ਉਹਨਾਂ ਨੇ ਫਰਾਕ ਦਿਲੀ ਦੇ ਨਾਲ ਸਾਨੂੰ ਰੱਖਣ ਦੀ ਇਜਾਜ਼ਤ ਦੇ ਦਿੱਤੀ ਅਤੇ ਪਹਿਲਾਂ ਜਿਸ ਦਿਨ ਅਸੀਂ ਛੇ ਤਰੀਕ ਨੂੰ ਉੱਦਣ ਵੀ ਸਾਡੀ ਜਲ ਪਾਣੀ ਦੇ ਨਾਲ ਸੇਵਾ ਕੀਤੀ, ਸੋ ਅੱਜ ਵੀ ਸਾਡੀ ਉਹਨਾਂ ਨੇ ਜਲ ਪਾਣੀ ਦੇ ਨਾਲ ਸਾਰੇ ਪਰਿਵਾਰ ਨੇ ਰਲ ਕੇ ਸੇਵਾ ਕੀਤੀ। ਸੋ ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਲਖਵੀਰ ਸਿੰਘ ਜੀ, ਉਹਨਾਂ ਦੇ ਸਮੁੱਚੇ ਪਰਿਵਾਰ ਦਾ ਧੰਨਵਾਦੀ ਹਾਂ, ਆਪਣੇ ਵੱਲੋਂ ਸਾਰੇ ਸੇਵਾਦਾਰ ਵੱਲੋਂ ਰਿਣੀ ਹਾਂ ਕਿ ਸਾਨੂੰ ਉਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ, ਜਿਸ ਸਹਿਯੋਗ ਦੇ ਨਾਲ ਫਿਰ ਸਰਦਾਰ ਪ੍ਰਦੀਪ ਸਿੰਘ ਜੀ, ਜੋ ਕਿ ਦਰਬਾਰ ਸਾਹਿਬ ਦੇ ਮੌਜੂਦਾ ਰਾਗੀ ਹਨ, ਸੋ ਉਹਨਾਂ ਨੇ ਬੜੀ ਬਾਖੂਬੀ ਦੇ ਨਾਲ ਇਹ ਸਮਾਨ ਨੂੰ ਫਿਰ ਲੋੜਵੰਦਾਂ ਤੱਕ ਪਹੁੰਚਾਇਆ, ਕਿਉਂਕਿ ਜਿਹੜਾ ਛੋਟਾ ਸਮਾਨ ਉਹ ਪਹੁੰਚਾਉਣਾ ਬੜਾ ਸੌਖਾ ਹੈ। ਪਹਿਲਾਂ ਤਾਂ ਜਦੋਂ ਇੱਕ ਵਾਰ ਅਸੀਂ ਲੱਦਦੇ ਹਾਂ ਰੋਪੜ ਤੋਂ, ਉਹ ਹੋ ਗਿਆ, ਦੂਜਾ ਲਿਆਉਣ ਦਾ ਹੋ ਗਿਆ, ਤੀਜਾ ਫੇਰ ਲਾਉਣੇ ਦਾ ਹੋ ਗਿਆ, ਚੌਥਾ ਫੇਰ ਲੱਦਣ ਦਾ ਹੋ ਗਿਆ, ਟਰਾਲੀਆਂ ਜਿੱਥੇ ਤੇ ਪਹੁੰਚਾਉਣਾ, ਅਤੇ ਪੰਜਵਾਂ ਫੇਰ ਜਿਹਦੇ ਘਰ ਜਾ ਕੇ ਲਾਉਣਾ। ਪੰਜ ਵਾਰ ਪੰਜ ਵਾਰ ਇੱਕ ਗੱਠ ਨੇ ਸੇਵਾਦਾਰਾਂ ਦੇ ਹੱਥਾਂ 'ਚੋਂ ਨਿਕਲਣਾ, ਇੱਕ ਕੁਆਂਟਲ ਦੇ ਲਗਭਗ ਇਹ ਪੰਡ ਆ। ਇਸ ਕਰਕੇ ਇਹ ਮਹਿੰਗਾ ਸੌਦਾ ਵੀ ਹੈ ਅਤੇ ਮੁਸ਼ੱਕਤ ਵਾਲਾ ਭਾਰਾ ਸੌਦਾ ਵੀ ਹੈ ਅਤੇ ਇਹਦੇ ਲਈ ਮਿਹਨਤ ਦੀ ਜ਼ਿਆਦਾ ਲੋੜ ਪੈਂਦੀ ਹੈ। ਇਸ ਕਰਕੇ ਅਸੀਂ ਇਸੇ ਰਾਹ ਨੂੰ ਚੁਣਿਆ, ਕਿਉਂਕਿ ਪਸ਼ੂ ਆ ਜਿਹੜੇ ਉਹ ਬੇਜ਼ਬਾਨ ਹਨ। ਬੰਦਾ ਤਾਂ ਇੱਧਰ ਉੱਧਰ ਜਾ ਕੇ ਵੀ ਕਿਤੇ ਰੋਟੀ ਖਾ ਲੂੰਗਾ, ਮੰਗ ਕੇ ਵੀ ਖਾ ਲੂੰਗਾ। ਪਸ਼ੂ ਜਿਹੜੇ ਬੰਨੇ ਵੇ ਆ ਉਹਨਾਂ ਦੇ ਲਈ ਬੜਾ ਜ਼ਰੂਰੀ ਹੈ। ਜਿਸ ਤਰ੍ਹਾਂ ਆਦਮੀ ਨੂੰ ਰਾਤ ਨੂੰ ਰੋਟੀ ਖਾ ਕੇ ਪੈਂਦਾ, ਸਵੇਰੇ ਫੇਰ ਪੇਟ ਮੰਗਦਾ, ਇਸੇ ਤਰ੍ਹਾਂ ਜਿਹੜੇ ਪਸ਼ੂ ਆ ਉਹਨਾਂ ਨੂੰ ਵੀ ਪੇਟ ਰਾਤ ਨੂੰ ਭਰ ਕੇ ਪੈਂਦੇ ਆ, ਸਵੇਰੇ ਫੇਰ ਪੇਟ ਮੰਗਦਾ। ਇਸ ਕਰਕੇ ਉਹਨਾਂ ਦੇ ਅਸੀਂ ਲਈ ਇਹ ਜਿਹੜੀ ਸੇਵਾ ਚੁਣੀ ਆ। ਭਾਵੇਂ ਅਸੀਂ ਪਹਿਲਾਂ ਹੋਰ ਰਸਤਾ ਵੀ ਪਾਣੀ ਵੀ ਲਿਆ ਸੀ, ਬਿਸਕੁਟ ਲਿਆਏ ਅਤੇ ਹੋਰ ਦਵਾਈਆਂ ਅਸੀਂ ਹਰੇਕ ਵਾਰੇ ਲਿਆਉਂਦੇ ਹਾਂ, ਕਿਉਂਕਿ ਸਾਡੇ ਨੇੜੇ ਹਿਮਾਚਲ ਫੈਕਟਰੀਆਂ ਸਾਨੂੰ ਦੇ ਜਾਂਦੇ ਆ। ਫਿਰ ਦਵਾਈਆਂ ਤਾਂ ਅਸੀਂ ਤਕਰੀਬਨ ਹਰੇਕ ਗੇੜੇ 'ਚ ਕਾਫੀ ਮਾਤਰਾ 'ਚ ਲਿਆਉਂਦੇ ਹਾਂ। ਇਸ ਕਰਕੇ ਹੁਣ ਅੱਗੇ ਜੋ ਪ੍ਰੋਗਰਾਮ ਹੈ, ਹੁਣੇ ਸਾਨੂੰ ਪ੍ਰਦੀਪ ਸਿੰਘ ਨੇ ਦੱਸਿਆ ਕਿ ਇੱਕ ਡੈਰੀਆਂ ਵਾਲਿਆਂ ਦਾ ਬੜਾ ਨੁਕਸਾਨ ਹੋ ਗਿਆ, ਉਹ ਸ਼ਰਮ ਦੇ ਵਿਚਾਰੇ ਸੜਕਾਂ 'ਤੇ ਵੀ ਨਹੀਂ ਆ ਰਹੇ। ਅਸੀਂ ਉਹਨਾਂ ਨੂੰ ਕਿਹਾ ਵੀ ਜਿੰਨਾ ਵੀ ਉਹਨਾਂ ਨੂੰ ਚਾਹੀਦਾ, ਤੂੜੀ ਆ, ਅਚਾਰ, ਜੋ ਵੀ ਚੀਜ਼ ਚਾਹੀਦੀ ਆ, ਤੁਸੀਂ ਦੱਸੋ, ਅਸੀਂ ਤੁਹਾਡੇ ਕੋਲ ਸਿੱਟ ਜਾਣੀ, ਤੁਸੀਂ ਪਹੁੰਚਾਉਣਾ ਤੁਹਾਡੀ ਜ਼ਿੰਮੇਵਾਰੀ ਆ। ਸੋ ਇਸ ਕਰਕੇ ਮੈਂ ਇਹਨਾਂ ਨੂੰ ਪਹਿਲਾਂ ਵੀ ਉਸ ਦਿਨ ਕਿਹਾ ਅਤੇ ਪਹਿਲੇ ਜਦੋਂ ਅਸੀਂ ਆਏ, ਜਦੋਂ ਅਸੀਂ ਬਕਸੀਵਾਲ ਡੰਪ ਬਣਾਇਆ, ਵੀ ਜੋ ਪਰਿਵਾਰਾਂ ਦੀ ਨਿਸ਼ਾਨਦੇਹੀ ਕਰੋ ਜਿਨ੍ਹਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ, ਖੇਤਾਂ ਦਾ ਵੀ ਅਤੇ ਘਰਾਂ ਦਾ ਵੀ, ਪਸ਼ੂਆਂ ਦਾ ਵੀ। ਸੋ ਉਹਨਾਂ ਨੇ ਬਾਖੂਬੀ ਦੇ ਨਾਲ ਇਸ ਗੱਲ ਨੂੰ ਨਿਭਾਇਆ। ਜਿਉਂ ਜੀ ਗਾਹਾਂ ਫੀਲਡ ਵਿੱਚ ਜਾਂਦੇ ਆ, ਪਤਾ ਲੱਗੀ ਜਾਂਦਾ ਵੀ ਕਿਹੜੇ ਪਰਿਵਾਰ ਨੂੰ ਕਿਹੜੀ ਚੀਜ਼ ਦੀ ਲੋੜ ਹੈ। ਸੋ ਅਚਾਰ ਤੋਂ ਬਾਅਦ ਸਾਡੇ ਕੋਲ ਜਿੰਨੇ ਵੀ ਪੈਸੇ ਬਚਣਗੇ, ਹੋਰ ਜਿੰਨੀਆਂ ਸੰਗਤਾਂ ਨੂੰ ਸਹਿਯੋਗ ਦੇਣਗੀਆਂ, ਕਿਉਂਕਿ ਪੰਜਾਬ ਦੇ ਦੋ ਹਜ਼ਾਰ ਦੇ ਲਗਭਗ ਪ੍ਰਭਾਵਿਤ ਪਿੰਡ ਆ। ਇੱਕ ਸੰਸਥਾ ਸਾਰਿਆਂ ਦਾ ਤਾਂ ਕਰ ਨਹੀਂ ਸਕਦੀ, ਪਰ ਜੇ ਕੁਝ ਪਿੰਡਾਂ ਨੂੰ ਅਸੀਂ ਚੁਣ ਲਿਆ, ਕੁਝ ਨੂੰ ਦੂਜੀ ਸੰਸਥਾ ਚੁਣ ਲਿਆ, ਕੁਝ ਨੂੰ ਤੀਜੀ ਚੁਣ ਲਿਆ, ਕਿਉਂਕਿ ਬੜਾ ਕੁਛ ਲੋਕਾਂ ਨੇ, ਪੰਜਾਬੀਆਂ ਨੇ ਲੋੜਵੰਦਾਂ ਦਾ ਜਿਹੜਾ ਦਰਦ ਸੀ, ਜੇ ਉਹਨਾਂ ਦਾ ਝਰੀਟ ਵੱਜੀ, ਉਹਦਾ ਇੰਨੀ ਮੱਲਮ ਪੱਟੀ ਲਾਈ ਕਿ ਉਹਨਾਂ ਦਾ ਦੁੱਖ ਭੁਲਾ ਤਾ। ਅਜੇ ਵੀ ਸੰਗਤਾਂ ਆ ਰਹੀਆਂ ਹਨ। ਸੋ ਬਹੁਤ ਸੰਸਥਾ ਨੇ ਐਲਾਨ ਵੀ ਕਰਤਾ ਵੀ ਅਸੀਂ ਬੀਜ ਵੀ ਦੇਵਾਂਗੇ, ਖਾਦ ਵੀ ਦੇਵਾਂਗੇ।
ਸੋ ਅਸੀਂ ਤਾਂ ਪਹਿਲਾਂ ਹੀ ਅਠਾਰਾਂ ਦੇ ਵਿੱਚ ਇਹ ਰੀਤ ਤੋਰਤੀ ਤੀ, ਜਦੋਂ ਸਾਡੇ ਪੰਜ ਪਿੰਡ ਜਿਹੜੇ ਪਰਿਵਾਰ ਛੋੜਾ ਸਾਹਿਬ ਦੇ ਪ੍ਰਭਾਵਿਤ ਹੋਏ, ਅਸੀਂ ਉਹਨਾਂ ਨੂੰ ਪੱਚੀ ਪੱਚੀ ਲੀਟਰ ਤੇਲ ਕਿੱਲੇ ਦਾ ਦਿੱਤਾ ਅਤੇ ਉਹਨਾਂ ਨੂੰ ਬੀਜ ਵਾਲਿਆਂ ਨੂੰ ਬੀਜ ਦਿੱਤਾ, ਇੱਕ ਬੋਰੀ ਡਾਏ ਦੀ ਇੱਕ ਕਿੱਲੇ ਦੇ ਪ੍ਰਤੀ ਦਿੱਤੀ। ਸੋ ਉਹਦਾ ਅਸੀਂ ਫਿਰ ਹੁਣ ਪਹਿਲਾਂ ਸ਼ੁਰੂ ਤੋਂ ਹੀ ਪ੍ਰਚਾਰ ਕੀਤਾ ਕਿ ਜ਼ਿਮੀਂਦਾਰਾਂ ਨੇ ਭਾਈ ਇਕੱਲਾ ਜੋ ਅਸੀਂ ਕਿੱਟਾਂ ਦਿੰਦੇ ਹਾਂ, ਆਟਾ ਹੋ ਗਿਆ, ਚੌਲ ਹੋ ਗਏ, ਹੋਰ ਸਮਾਨ ਹੋ ਗਿਆ, ਬਿਸਕੁਟ ਹੋ ਗਏ, ਇਹਨਾਂ ਨਾਲ ਗੁਜ਼ਾਰਾ ਨਹੀਂ ਬਣਨਾ, ਕਿਉਂਕਿ ਜ਼ਿਮੀਂਦਾਰ ਦੇ ਅੱਗੇ ਜੋ ਉਹਦੀਆਂ ਡਿਮਾਂਡ ਹਨ ਉਹ ਅੱਡ ਤੌਰ 'ਤੇ ਹਨ, ਵੱਖਰੇ ਤੌਰ 'ਤੇ ਹਨ, ਜਿਨ੍ਹਾਂ ਦਾ ਕਿ ਹੁਣ ਲੋੜ ਪੈਣੀ ਆ, ਕਿਉਂਕਿ ਥੋੜ੍ਹੇ ਦਿਨਾਂ ਤੱਕ ਵੀਹ ਪੱਚੀ ਦਿਨ ਤੱਕ ਬਿਜਾਈ ਸ਼ੁਰੂ ਹੋ ਜਾਣੀ। ਭਾਵੇਂ ਪਹਿਲਾਂ ਚਾਰੇ ਦੀ ਬਿਜਾਈ ਹੋਣੀ ਆ, ਫਿਰ ਜੋ ਸਬਜ਼ੀਆਂ ਸੁਬਜ਼ੀਆਂ ਦੀ ਬਿਜਾਈ ਹੋਣੀ ਆ, ਉਹਦੇ ਬਾਅਦ ਜੋ ਕਣਕ ਮੇਨ ਫਸਲ ਆ ਸਾਡੀ ਹਾੜੀ ਦੀ, ਉਹਦੇ ਲਈ ਸਾਨੂੰ ਜ਼ਿਮੀਂਦਾਰਾਂ ਨੂੰ ਤੇਲ ਵੀ ਚਾਹੀਦਾ, ਬੀਜ ਵੀ ਚਾਹੀਦਾ, ਖਾਦ ਵੀ ਚਾਹੀਦੀ ਆ। ਸੋ ਮੈਂ ਸਾਰੀਆਂ ਸੰਸਥਾ ਨੂੰ ਬੇਨਤੀ ਕਰਾਂਗਾ ਅਤੇ ਨਾਲ ਹੀ ਦਾਨੀ ਪੁਰਸ਼ਾਂ ਨੂੰ ਵੀ ਬੇਨਤੀ ਕਰਾਂਗਾ ਕਿ ਅਸੀਂ ਨਹੀਂ ਕਹਿੰਦੇ ਸਾਨੂੰ ਦਿਓ, ਜਿੱਥੇ ਵੀ ਤੁਸੀਂ ਦੇਖਦੇ ਹੋ ਵੀ ਵੱਧ ਤੋਂ ਵੱਧ ਕੋਈ ਵ- ਸੇਵਾ ਵਧੀਆ ਢੰਗ ਦੇ ਨਾਲ ਕਰ ਰਿਹਾ, ਉਹਨੂੰ ਸੇਵਾ ਪਹੁੰਚਾਓ, ਤਾਂ ਕਿ ਜਿਹੜਾ ਅਗਲਾ ਪੜਾਅ ਏ ਜ਼ਿਮੀਂਦਾਰਾਂ ਦਾ ਬਾਂਹ ਫੜਨ ਦਾ, ਉਹਨੂੰ ਅਸੀਂ ਬਾਖੂਬੀ ਦੇ ਨਾਲ ਫੜ ਸਕੀਏ ਅਤੇ ਜ਼ਿਮੀਂਦਾਰਾਂ ਦੀ ਮਦਦ ਕਰ ਸਕੀਏ। ਸੋ ਮੈਂ ਅੰਤ ਦੇ ਵਿੱਚ ਜਿੱਥੇ ਭਾਈ ਪ੍ਰਦੀਪ ਸਿੰਘ ਜੀ, ਉਹਨਾਂ ਦੀ ਸਮੁੱਚੀ ਟੀਮ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਨਾ ਮੈਂ ਕਰ ਸਕਦਾ ਅਤੇ ਨਾ ਕੋਈ ਹੋਰ ਕਰ ਸਕਦਾ। ਅਸੀਂ ਤਾਂ ਤਕਰੀਬਨ ਆਪ ਰੱਬ ਤੋਂ ਭਿਖਾਰੀ ਹਾਂ, ਰੱਬ ਤੇ ਕੋਲੋਂ ਖਿਮਾ ਮੰਗਦੇ ਹਾਂ ਕਿ ਮਹਾਰਾਜ ਸਾਨੂੰ ਜੋ ਤੁਸੀਂ ਸਰੀਰ ਦਿੱਤਾ ਇਹ ਲੇਖੇ ਲੱਗ ਜਾਵੇ ਅਤੇ ਬਾਕੀ ਯੋਗ ਢੰਗ ਦੇ ਨਾਲ ਲੋਕਾਂ ਦੀ ਸੇਵਾ ਹੋ ਸਕੇ। ਸੋ ਭਾਈ ਪ੍ਰਦੀਪ ਸਿੰਘ ਜੀ, ਉਹਨਾਂ ਦੇ ਸਮੁੱਚੀ ਟੀਮ ਆ, ਅਸੀਂ ਉਹਨਾਂ ਦੇ ਫੇਰ ਅੰਤ ਵਿੱਚ ਧੰਨਵਾਦੀ ਹਾਂ, ਰਿਣੀ ਹਾਂ। ਅਤੇ ਨਾਲ ਹੀ ਅਸੀਂ ਸਰਦਾਰ ਲਖਵਿੰਦਰ ਸਿੰਘ ਜੀ, ਜਿਨ੍ਹਾਂ ਦੇ ਪਰਿਵਾਰ ਨੇ ਬਹੁਤ ਵੱਡਾ ਸਾਨੂੰ ਸਟੋਰ ਦਿੱਤਾ ਰੱਖਣ ਦੇ ਲਈ ਚਾਰਾ, ਲਖ ਲਖਵੀਰ ਸਿੰਘ ਜੀ, ਉਹਨਾਂ ਦੇ ਪਰਿਵਾਰ ਦੇ ਬੜੇ ਧੰਨਵਾਦੀ ਹਾਂ ਅਤੇ ਜਿਨ੍ਹਾਂ ਨੇ ਸਾਨੂੰ ਸਟੋਰ ਵੀ ਦਿੱਤਾ ਅਤੇ ਆਈ ਸੰਗਤ ਦੀ, ਕਿਉਂਕਿ ਜਲ ਪਾਣੀ ਸੰਗਤ ਵੀ ਕਾਫੀ ਹੁੰਦੀ ਹੈ ਨਾਲ, ਜਲ ਪਾਣੀ ਦੇ ਨਾਲ ਸੇਵਾ ਕਰਦੇ ਆ। ਮਹਾਰਾਜ ਕਿਰਪਾ ਕਰੇ ਪਰਿਵਾਰ ਨੂੰ ਹੋਰ ਬਲ ਉਦਮ ਬਖਸ਼ ਕਰੇ, ਕਾਰੋਬਾਰ ਸਫਲਤਾ ਬਖਸ਼ੇ। ਅਤੇ ਨਾਲ ਹੀ ਮੈਂ ਜੀ ਸਟਾਰ ਵਾਲਿਆਂ ਦਾ ਵੀ ਬਹੁਤ ਧੰਨਵਾਦੀ ਹਾਂ, ਰਿਣੀ ਹਾਂ, ਜੋ ਕਿ ਹਰ ਵਾਰੀ ਸਾਡੇ ਨਾਲ ਆ ਕੇ ਬੜੇ ਔਖੇ ਰਾਹਾਂ ਦੇ ਵਿੱਚ ਆ ਕੇ, ਲੰਮੇ ਸਫ਼ਰ ਦੇ ਵਿੱਚ ਆ ਕੇ ਜਿਹੜੀ ਲੋਕਾਂ ਦੀ ਆਵਾਜ਼ ਹੈ, ਹੜ੍ਹ ਪੀੜਤਾਂ ਦੀ ਆਵਾਜ਼ ਆ, ਉਹ ਸੰਸਥਾ ਤੱਕ ਪਹੁੰਚਾਉਂਦੇ ਹਨ। ਸੰਸਥਾ ਦੀ ਆਵਾਜ਼ ਜੋ ਹੈ ਹੜ੍ਹ ਪੀੜਤਾਂ ਤੱਕ ਪਹੁੰਚਾਉਂਦੇ ਹਨ। ਸੋ ਮਹਾਰਾਜ ਇਸ ਚੈਨਲ ਨੂੰ ਵੀ ਚੜ੍ਹਦੀ ਕਲਾ ਬਖਸ਼ ਕਰੇ, ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤੇ ਜਿਵੇਂ ਕਿ ਬਾਬਾ ਜੀ ਨੇ ਭਾਈ ਲਖਵੀਰ ਸਿੰਘ ਜੀ ਦਾ ਧੰਨਵਾਦ ਕੀਤਾ, ਉੱਥੇ ਅਸੀਂ ਜੀ ਸਟਾਰ ਟੀਮ ਵੱਲੋਂ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਦੋਂ ਜਿਵੇਂ ਕਿ ਬਾਬਾ ਜੀ ਨੇ ਬਹੁਤ ਹੀ ਸੋਚ ਸਮਝ ਦੇ ਨਾਲ ਇਹ ਨਿਰਣਾ ਲਿੱਤਾ ਹੈ, ਭਾਈ ਪ੍ਰਦੀਪ ਸਿੰਘ ਜੀ ਨੂੰ ਜ਼ਿੰਮੇਵਾਰੀ ਦਿੱਤੀ ਹੈ। ਜਦੋਂ ਇੱਕ ਸਟੋਰ ਦੇ ਵਿੱਚੋਂ ਸਮਾਨ ਕਿਸੇ ਨੂੰ ਦੇਣਾ ਹੁੰਦਾ ਤਾਂ ਸਟੋਰ ਕੀਪਰ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿਸ ਬੰਦੇ ਨੂੰ ਕਿੰਨੀ ਲੋੜ ਹੈ। ਲੇਕਿਨ ਬਹੁਤ ਹੀ ਵਧੀਆ ਜਿਹੜੀ ਸੇਵਾ ਨਿਭਾ ਰਹੇ ਨੇ ਸਾਡੇ ਪ੍ਰਦੀਪ ਭਾਈ ਜੀ। ਤੇ ਉੱਥੇ ਹੀ ਜੇ ਸਟੋਰ ਰੱਖਣ ਵਾਸਤੇ ਕਾਫੀ ਜਗ੍ਹਾ ਚਾਹੀਦੀ ਹੈ ਤਾਂ ਅਸੀਂ ਦੁਬਾਰੇ ਫਿਰ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਸਮਾਨ ਰੱਖਣ ਵਾਸਤੇ ਕਾਫੀ ਜਗ੍ਹਾ ਜਿਹੜੀ ਦਿੱਤੀ ਹੈ ਔਰ ਉਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਸਮਾਨ ਦੇ ਨਾਲ ਰਸਤਾਂ ਵਸਤਾਂ ਵੀ ਉਹਨਾਂ ਨੇ ਦਿੱਤੀਆਂ ਜੀ। ਜੀ
ਮੈਂ ਜਿੱਥੇ ਭਾਈ ਲਖਵੀਰ ਸਿੰਘ ਜੀ ਉਹਨਾਂ ਦੇ ਪਰਿਵਾਰ ਦਾ ਧੰਨਵਾਦ ਕਰਦਾ, ਉੱਥੇ ਹੀ ਵੱਡਾ ਪਰਿਵਾਰ ਵੀ ਨਾਲ ਬੈਠਾ ਹੈ, ਸਾਡਾ ਆਪਣਾ ਪਰਿਵਾਰ ਹੈ ਸਾਰਾ ਇਹ। ਔਰ ਬਹੁਤ ਹੀ ਇਹਨਾਂ ਨੇ, ਡਾਕਟਰ ਸਾਹਿਬ ਬੈਠੇ ਹੋਏ ਹਨ, ਉਹ ਮੇਰੇ ਤੋਂ ਬਗੈਰ ਵੀ ਇਹ ਮਤਲਬ ਵਰਕ ਕਰਕੇ ਆਉਂਦੇ ਆ ਕਿ ਕਿੱਥੇ ਜ਼ਿਆਦਾ ਲੋੜ ਆ। ਇੱਥੋਂ ਤੱਕ ਕਿ ਮੈਂ ਦੱਸ ਦੇਣਾ ਚਾਹੁੰਦਾ, ਕੋਈ ਬਿਨਾਂ ਪੁੱਛੇ ਗੱਠ ਨਹੀਂ ਚੁੱਕ ਕੇ ਲੈ ਕੇ ਜਾ ਸਕਦਾ ਜੀ ਇਹਨਾਂ ਨੂੰ। ਤਾਂ ਮੈਂ ਆਪਣੇ ਸਕੂਨ ਦੇ ਵਿੱਚ ਕੱਲ੍ਹ ਹਾਜ਼ਰੀ ਵੀ ਭਰ ਕੇ ਆਇਆ ਅਤੇ ਮੈਨੂੰ ਪਿੱਛੇ ਦੀ ਕੋਈ ਫਿਕਰ ਨਹੀਂ ਰਹਿੰਦੀ। ਮੈਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ। ਇਹਨਾਂ ਦਾ ਬੇਟਾ ਅਰਸ਼ ਪੱਡਾ, ਨਾਲ ਉਹ ਸਿੰਘੋਵਾਲ ਤੋਂ ਮੁੰਡੇ ਆੜ੍ਹਤੀਆ ਜੀ ਦਾ ਬੇਟਾ, ਹੋਰ ਮੇਰੇ ਨਾਲ ਪ੍ਰਭ ਹੁਣੀ, ਸਾਰੀ ਟੀਮ ਮੁੰਡਿਆਂ ਦੀ, ਘੱਟੋ ਘੱਟ ਪੰਜਾਹ ਸੱਠ ਮੁੰਡੇ ਨੇ, ਜਿਨ੍ਹਾਂ ਵਿੱਚੋਂ ਤੇਰ੍ਹਾਂ ਚੌਦਾਂ ਕਦੀ ਆ ਜਾਂਦੇ ਨੇ, ਤੇਰ੍ਹਾਂ ਚੌਦਾਂ ਕਦੀ ਆ ਜਾਂਦੇ ਨੇ। ਇਸ ਤਰ੍ਹਾਂ ਸਾਰੇ ਜਣੇ ਬੜੀ ਸੇਵਾ ਨਿਭਾ ਰਹੇ ਆ ਅਤੇ ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਤੁਸੀਂ ਦੇਖਿਆ ਜੀ, ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਸੇਵਾ ਕੀਤੀ ਜਾ ਰਹੀ ਹੈ। ਔਰ ਨੌਜਵਾਨ ਵੀਰ, ਆਪਾਂ ਜੇ ਗੱਲ ਕਰੀਏ, ਉਹਨਾਂ ਨੇ ਪਹਿਲਾਂ ਭਾਈ ਪ੍ਰਦੀਪ ਸਿੰਘ ਇਹਨਾਂ ਨੇ ਦੱਸਿਆ ਵੀ ਨੌਜਵਾਨ ਵੀਰ ਹੈ ਜਿਹੜੇ, ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੀ ਸੇਵਾ ਜਿਹੜੀ ਕੀਤੀ ਗਈ ਹੈ। ਔਰ ਉੱਥੇ ਹੀ ਸਾਡੇ ਨਾਲ ਹੋਰ ਜਿਹੜੇ ਰੋਪੜ ਤੋਂ ਜਿਹੜੇ ਵੀਰ ਜੀ ਪਹੁੰਚੇ ਆ, ਔਰ ਉਹਨਾਂ ਦੇ ਵੀ ਆਪਾਂ ਗੱਲਬਾਤ ਕਰਾਂਗੇ। ਵੀਰ ਜੀ, ਕਿਵੇਂ ਦੇਖ ਰਹੇ ਹੋ ਅੱਜ ਵੱਡੀ ਤਾਦਾਦ ਦੇ ਵਿੱਚ ਜਿਹੜਾ ਪਸ਼ੂਆਂ ਵਾਸਤੇ, ਜਿਵੇਂ ਕਿ ਦੱਸਿਆ ਗਿਆ, ਪਾਣੀ ਤੋਂ ਉਤਰਨ ਤੋਂ ਬਾਅਦ ਬੇਜ਼ੁਬਾਨਾਂ ਨੂੰ ਅੱਜ ਚਾਰਾ ਲਿਆਂਦਾ ਗਿਆ, ਤੁਸੀਂ ਤੁਸੀਂ ਕਿਵੇਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲਿਆਂ ਦੀ ਦੇਖ ਰੇਖ ਦੇ ਹੇਠ ਜੋ ਹੜ੍ਹ ਪੀੜਤਾਂ ਨੂੰ ਚਾਰਾ, ਹੋਰ ਸਮਾਨ ਮੁਹੱਈਆ ਕਰਾਇਆ ਜਾ ਰਿਹਾ ਹੈ, ਅਸੀਂ ਉਹਨਾਂ ਦੇ ਲਈ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਸੰਤ ਬਾਬਾ ਅਵਤਾਰ ਸਿੰਘ ਜੀਆਂ ਨੂੰ ਉਹ ਹੋਰ ਬਲ, ਸ਼ਕਤੀ, ਸਮਰੱਥਾ ਪ੍ਰਦਾਨ ਕਰਨ ਕਿ ਉਹ ਐਵੇਂ ਹੀ ਸੰਸਾਰ ਦੀ ਭਲਾਈ ਦੇ ਲਈ ਕਾਰਜ ਕਰਦੇ ਰਹਿਣ। ਇਕੱਲਾ ਹੁਣ ਦੇ ਵੇਲੇ ਹੀ ਨਹੀਂ, ਮਹਾਂਪੁਰਸ਼ ਪਿਛਲੇ ਕਾਫੀ ਸਮਿਆਂ ਤੋਂ, ਜਦੋਂ ਤੋਂ ਵੀ ਉਹਨਾਂ ਨੇ ਸੇਵਾ ਸੰਭਾਲੀ ਹੈ, ਉਦੋਂ ਤੋਂ ਹੀ ਉਹ ਹਰ ਇੱਕ ਪ੍ਰਕਾਰ ਦੀ, ਜਦੋਂ ਵੀ ਲੁਕਾਈ 'ਤੇ ਕੋਈ ਸਮਾਂ ਮਾੜਾ ਆਇਆ, ਉਦੋਂ ਤੋਂ ਹੀ ਲੁਕਾਈ ਦੀ ਸੇਵਾ ਦੇ ਵਿੱਚ ਕੰਮ ਕਰਦੇ ਆ ਰਹੇ। ਹੁਣ ਤੀਸਰੀ ਵਾਰ ਜੋ ਮਹਾਂਪੁਰਖਾਂ ਨੇ ਸੇਵਾ ਪਹੁੰਚਾਉਣੀ ਕੀਤੀ ਹੈ, ਮਹਾਂਪੁਰਖਾਂ ਦਾ ਇੱਕ ਸ਼ੁਰੂ ਤੋਂ ਸੁਭਾਅ ਰਿਹਾ ਕਿ ਸੇਵਾ ਕਰਦੇ ਨੇ ਲੋਕੀ, ਸਾਰੇ ਕਰਦੇ ਨੇ, ਪਰੰਤੂ ਬੜੀ ਮੈਨੇਜਮੈਂਟ ਦੇ ਨਾਲ, ਬੜੇ ਤਰੀਕੇ ਦੇ ਨਾਲ ਮਹਾਰਾਜ ਸੇਵਾ ਕਰਦੇ ਆ ਕਿ ਜੋ ਕਿਸੇ ਨੇ ਮਹਾਂਪੁਰਖਾਂ ਦੇ ਕੋਲ ਇੱਕ ਰੁਪਈਆ, ਇੱਕ ਆਨਾ ਵੀ ਜੇ ਮਹਾਂਪੁਰਖਾਂ ਕੋਲੇ ਪੁੱਜਦਾ ਕੀਤਾ ਦਾਨ ਵਜੋਂ, ਇਹਨਾਂ ਦਾ ਹਮੇਸ਼ਾ ਤੋਂ ਹੀ ਇਹ ਰਹਿੰਦਾ ਹੈ ਕਿ ਉਹ ਆਨਾ ਕਿਤੇ ਖਰਾਬ ਨਾ ਚਲੇ ਜਾਏ, ਕਿਤੇ ਵਿਅਰਥ ਨਾ ਚਲੇ ਜਾਏ। ਬੜਾ ਭਾਰ ਆਪਣੇ ਸਿਰ ਉੱਥੇ ਇਸ ਗੱਲ ਨੂੰ ਮੰਨਦੇ ਨੇ। ਇਸੇ ਕਰਕੇ ਆਪ ਸੇਵਾਵਾਂ ਲੈ ਕੇ ਜਿੱਥੇ ਵੀ ਹੈ ਉੱਥੇ ਆਪ ਖੁਦ ਪਹੁੰਚ ਕਰਦੇ ਨੇ। ਅੱਗੇ ਆਪਣੇ ਜਿਹੜੀਆਂ ਸੇਵਾਦਾਰ ਹੈ ਉਹਨਾਂ ਦੀਆਂ ਡਿਊਟੀਆਂ ਲਾਉਂਦੇ ਨੇ ਵੀ ਤੁਸੀਂ ਇਹ ਜਿਹੜੀ ਸੇਵਾ ਹੈ ਹਰ ਟਿਕਾਣੇ ਦੇ ਨਾਲ ਪਹੁੰਚਾਉਣੀ ਹੈ। ਵਾਰ-ਵਾਰ ਉਹਨਾਂ ਨੂੰ ਫੋਨ ਕਰਕੇ ਉੱਥੇ ਦੇ ਸਮਿਆਂ ਦੇ ਹਾਲਾਤ ਲੈ ਕੇ ਜਿਹੜੀ ਸੇਵਾਵਾਂ ਇਹ ਪਹੁੰਚਾਉਂਦੇ ਨੇ। ਸੋ ਸੰਸਥਾਵਾਂ ਬਹੁਤ ਸੇਵਾਵਾਂ ਕਰ ਰਹੀਆਂ, ਕਿਉਂਕਿ ਜਦੋਂ ਕੋਈ ਵੇਲਾ ਆਉਂਦਾ ਪੰਜਾਬ ਦੀ ਔਰ ਪੰਜਾਬੀਆਂ ਦੀ ਇਹ ਖੂਨ ਦੇ ਵਿੱਚ ਹੈ ਕਿ ਮਾੜਾ ਸਮਾਂ ਆਉਂਦਾ ਅਸੀਂ ਭੱਜ ਕੇ ਆਉਂਦੇ ਹਾਂ, ਪਰੰਤੂ ਕੁਝ ਸਮੇਂ ਦੇ ਲਈ ਅਸੀਂ ਸੇਵਾ ਕਰਕੇ ਅੱਕ ਜਾਂਦੇ ਹਾਂ, ਕੁਝ ਦਸ ਦਿਨਾਂ ਦੇ ਲਈ, ਪੰਜ ਦਿਨਾਂ ਦੇ ਲਈ। ਪਰ ਉਹ ਸੇਵਾ ਜਿਹੜਾ ਜਿਹੜਾ ਹੜ੍ਹ ਪੀੜਤਾਂ ਵਾਲਾ ਸਮਾਂ ਹੁਣ ਆਇਆ, ਇਹ ਕੋਈ ਦਸ ਜਾਂ ਪੰਜ ਦਿਨਾਂ ਦਾ ਨਹੀਂ ਹੈਗਾ। ਇਸ ਦੇ ਲਈ ਤਕਰੀਬਨ ਤਕਰੀਬਨ ਜੋ ਜ਼ਿਮੀਂਦਾਰ ਦਬਕਾ ਹੈਗਾ, ਉਹਨੂੰ ਖੜ੍ਹੇ ਹੋਣ ਦੇ ਲਈ ਇੱਕ ਸਾਲ ਡੇਢ ਸਾਲ ਲੱਗੂਗਾ। ਪਰੰਤੂ ਜਿਨ੍ਹਾਂ ਦੀਆਂ ਫਸਲਾਂ ਰੁੜ ਗਈਆਂ, ਫਸਲਾਂ ਦੇ ਵਿੱਚ ਰੇਤੇ ਆ ਗਏ, ਘਰਾਂ ਦੇ ਵਿੱਚ ਪਾਣੀ ਨੇ ਖਰਾਬੀ ਕੀਤੀ ਹੈ, ਉਹਨਾਂ ਦੀਆਂ ਫਸਲਾਂ ਨੂੰ, ਡੰਗਰਾਂ ਦੇ ਚਾਰੇ ਨੂੰ, ਇਹ ਜਿਹੜਾ ਹੈਗਾ ਅੱਗੇ, ਕਿਉਂਕਿ ਇੱਕ ਦਿਨ ਦੇ ਵਿੱਚ ਚਾਰਾ ਪੈਦਾ ਨਹੀਂ ਕੀਤਾ ਜਾ ਸਕਦਾ ਅਤੇ ਫਸਲ ਇੱਕ ਦਿਨ ਦੇ ਵਿੱਚ ਪੈਦਾ ਨਹੀਂ ਕੀਤੀ ਜਾ ਸਕਦੀ, ਨਾ ਹੀ ਜਿਹੜੀਆਂ ਹੈਗੀਆਂ ਜ਼ਮੀਨਾਂ ਉਹਨਾਂ ਨੂੰ ਇੱਕ ਦਿਨ ਦੇ ਵਿੱਚ ਪੱਧਰ ਕੀਤਾ ਜਾਵੇ। ਸੋ ਉਹਨਾਂ ਨੂੰ ਤਕਰੀਬਨ ਤਕਰੀਬਨ ਛੇ ਸੱਤ ਮਹੀਨੇ ਜਿਹੜੀ ਹੈਗੀਆਂ ਸੇਵਾਵਾਂ ਦੀ, ਲੋਕਾਂ ਦੀ ਸੇਵਾਵਾਂ ਦੀ ਲੋੜ ਪਵੇਗੀ। ਇਸੇ ਢੰਗ ਦੇ ਨਾਲ ਮਹਾਂਪੁਰਖ ਸੇਵਾ ਕਰ ਰਹੇ ਨੇ। ਸਮੇਂ-ਸਮੇਂ 'ਤੇ ਜਿਸ ਦਿਨ ਤੋਂ ਵੀ ਇਹ ਵਾਕਿਆ ਵਾਪਰਿਆ, ਉਸ ਦਿਨ ਤੋਂ ਲੈ ਕੇ ਤੀਜੀ ਵਾਰ ਸੇਵਾ ਲੈ ਕੇ ਆਏ ਨੇ, ਉਹਨਾਂ ਤੱਕ ਢੰਗ ਦੇ ਨਾਲ ਪਹੁੰਚਾ ਪਹੁੰਚਾ ਕਰ ਪਹੁੰਚਾ ਰਹੇ ਨੇ ਅਤੇ ਅੱਗੇ ਤੋਂ ਵੀ ਇਹ ਵਚਨਬੱਧ ਨੇ ਕਿ ਅਸੀਂ ਜਿਵੇਂ ਜਿਵੇਂ ਜਿਸ ਚੀਜ਼ ਦੀ ਜ਼ਰੂਰਤ ਹੋਵੇਗੀ ਤੁਸੀਂ ਸਾਨੂੰ ਦੱਸਣਾ, ਅਸੀਂ ਲੈ ਕੇ ਆਵਾਂਗੇ। ਅਸੀਂ ਤਾਂ ਇਹਨਾਂ ਦੀ ਦੇਖ ਰੇਖ ਦੇ ਹੱਥ, ਇਹਨਾਂ ਦੇ ਚਰਨਾਂ ਦੇ ਨਾਲ ਜੁੜ ਕੇ ਉਰੇ ਸੇਵਾ ਦੇ ਲਈ ਆਏ ਹਾਂ। ਸੋ ਇਹਨਾਂ ਦਾ ਬੜਾ ਮਿਹਰ ਹੈ ਅਤੇ ਅਸੀਂ ਹੋਰ ਵੀ ਸਾਰੀਆਂ ਸੇਗਾ ਸੰਗਤਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਮਹਾਂਪੁਰਸ਼ਾਂ ਨੂੰ ਸਹਿਯੋਗ ਕਰੋ ਅਤੇ ਇਹ ਹੜ੍ਹ ਪੀੜਤਾਂ ਦੇ ਸਹਿਯੋਗ ਦੇ ਲਈ ਜੋ ਵੀ ਹੈਗਾ ਆਪਣੇ ਵੱਲੋਂ ਦਾਨ ਪੁੰਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਧੀਆ ਭਾਈ ਸਾਹਿਬ ਨੇ ਅ, ਵਿਚਾਰ ਦਿੱਤੇ ਹੈ ਤੇ ਅੱਜ ਦੀ ਜਿਹੜੀ ਰਿਪੋਰਟ ਹੈ, ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਵੀ ਦੇ ਕਿਰਪਾਲ ਸਿੰਘ ਲੋਹਗੜ੍ਹ।